ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਕਿ ਉਹ ਆਂਡਾ ਮੀਟ ਖਾ ਸਕਦੇ ਹੈ। ਸੋ ਆਪਾਂ ਅੱਜ ਇਹਦੇ ਵਿੱਚ ਗੱਲ ਕਰਨੀ ਆ ਕਿ ਕਿਹੜੀਆਂ ਰੂਹਾਂ ਜਿਹੜੀਆਂ ਖਾ ਸਕਦੀਆਂ ਤੇ ਕਿਹੜੀਆਂ ਨਹੀਂ ਖਾ ਸਕਦੀਆਂ। ਸੋ ਜਿਹੜੇ ਪੀਰਾਂ ਮਸਤਾਂ ਦੀ ਸੇਵਾ ਕਰਦੇ ਆ, ਸੋ ਇਹਨਾਂ ਬਾਰੇ ਆਪਾਂ ਦੱਸਾਂਗੇ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਜ਼ਰੂਰ ਕਰਨਾ। ਜ਼ਿੰਦਗੀ ਵਿੱਚ ਕੁਝ ਗੱਲਾਂ ਨੂੰ ਜੇਕਰ ਆਪਾਂ ਲਾਗੂ ਕਰ ਲੈਂਦੇ ਹਾਂ ਤੇ ਇਹਦੇ ਨਾਲ ਹੀ ਜ਼ਿੰਦਗੀ ਨੂੰ ਆਪਾਂ ਬਦਲ ਸਕਦੇ ਹਾਂ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮਾਲਾ ਜ਼ਰੂਰੀ ਹੈ ਸਿਮਰਨ ਕਰਨ ਲਈ, ਸੋ ਜਾਂ ਫਿਰ ਉੱਦਾਂ ਵੀ ਕਰ ਸਕਦੇ ਹਾਂ। ਸੋ ਦੇਖੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ। ਹੁਣ ਤਸਬੀਹ ਦੇ ਨਾਲ ਸਿਮਰਨ ਕਿਉਂ ਕਰਦੇ ਆ? ਕਿਉਂਕਿ ਉਹਦੇ ਨਾਲ ਮਨ ਟਿਕ ਜਾਂਦਾ ਆ। ਆਪਾਂ ਨੂੰ ਪਤਾ ਹੁੰਦਾ ਕਿ ਇੱਕ ਇੱਕ ਮਣਕੇ ਤੇ ਆਪਾਂ ਸ਼ਬਦ ਬੋਲਣਾ ਹੈ। ਜੇ ਮਨ ਭਟਕਦਾ ਵੀ ਹੈ, ਫਿਰ ਵੀ ਆਪਾਂ ਨੂੰ ਇਹ ਯਾਦ ਰਹਿੰਦਾ ਹੈ ਕਿ ਅਸੀਂ ਇੱਕ ਇੱਕ ਮਣਕੇ ਤੇ ਇਹ ਸ਼ਬਦ ਦਾ ਉਚਾਰਨ ਕਰਨਾ ਆ। ਤੇ ਜਦੋਂ ਅਸੀਂ ਵੈਸੇ ਹੀ ਸਿਮਰਨ ਕਰਨ ਬਹਿੰਦੇ ਹਾਂ, ਬੰਦਗੀ ਕਰਨ ਬਹਿੰਦੇ ਹਾਂ, ਤਾਂ ਮਨ ਜਿਹੜਾ ਆ ਉਹ ਭਟਕ ਜਾਂਦਾ ਹੈ। ਫਿਰ ਆਪਾਂ ਕਹਿਣ ਨੂੰ ਤਾਂ ਕਹੀਦਾ ਕਿ ਅੱਧਾ ਘੰਟਾ 20 ਮਿੰਟ ਬਹਿ ਲਿਆ, ਪਰ ਉਹ ਬੈਠੇ ਚਾਹੇ ਨਾ ਬੈਠੇ ਇੱਕ ਬਰਾਬਰ ਹੈ, ਕਿਉਂਕਿ ਮਨ ਟਿਕਿਆ ਨਹੀਂ, ਸ਼ਬਦ ਦਾ ਉਚਾਰਨ ਕੀਤਾ ਨਹੀਂ। ਸੋ ਮਨ ਜੇਕਰ ਨਹੀਂ ਵੀ ਟਿਕਦਾ, ਫਿਰ ਵੀ ਸ਼ਬਦ ਜਿਹੜਾ ਆ ਉਹ ਬੋਲਦੇ ਹੀ ਰਹਿਣਾ ਚਾਹੀਦਾ ਆ, ਤਾਂਹੀਓ ਫਿਰ ਨਾਮ ਦੀ ਕਮਾਈ ਜਿਹੜੀ ਜੁੜਦੀ ਆ। ਫਿਰ ਇੱਕ ਨਾ ਇੱਕ ਦਿਨ ਮਨ ਵੀ ਟਿਕਣਾ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਰੈਗੂਲਰ ਹੀ ਇਹ ਕਰਮ ਕਰਦੇ ਜਾਂਦੇ ਹਾਂ। ਬਾਕੀ ਇਹ ਤੁਹਾਡੀ ਆਪੋ ਆਪਣੀ ਸ਼ਰਧਾ ਹੈ ਕਿ ਤੁਸੀਂ ਤਸਬੀਹ ਦੇ ਨਾਲ ਕਲਮਾ ਪੜ੍ਹਨਾ ਹੈ ਜਾਂ ਫਿਰ ਵੈਸੇ ਹੀ ਤਸਬੀਹ ਤੋਂ ਬਿਨਾਂ ਕਲਮੇ ਦਾ ਜਾਪ ਕਰਨਾ ਚਾਹੁੰਦੇ ਆ। ਸੋ ਜਿੱਦਾਂ ਤੁਹਾਡਾ ਮਨ ਟਿਕਦਾ ਹੈ ਉਸੇ ਤਰ੍ਹਾਂ ਕਰੋ, ਪਰ ਸਿਮਰਨ ਜ਼ਰੂਰ ਕਰੋ, ਇਬਾਦਤ ਜ਼ਰੂਰ ਕਰਨੀ ਚਾਹੀਦੀ ਆ। ਇਹਦੇ ਨਾਲ ਹੀ ਸਾਡੀ ਜ਼ਿੰਦਗੀ ਜਿਹੜੀ ਆ ਉਹ ਬਦਲਦੀ ਹੈ। ਸੋ ਇਸ ਕਰਕੇ ਚੰਗਾ ਕਰਮ ਇਹ ਜ਼ਰੂਰ ਕਰਨਾ ਚਾਹੀਦਾ ਹੈ ਤੇ ਹਰ ਇੱਕ ਨੂੰ ਹੀ ਕਰਨਾ ਚਾਹੀਦਾ ਹੈ। ਸੋ ਜਿੱਦਾਂ ਜਿੱਦਾਂ ਮਨ ਟਿਕਦਾ ਹੈ ਉਸ ਹਿਸਾਬ ਨਾਲ ਹੀ ਸੇਵਾ ਕਰਦੇ ਜਾਓ, ਸੇਵਾ ਸਫਲ ਹੋ ਜਾਂਦੀ ਆ। ਵਿਸ਼ਵਾਸ ਦੇ ਸਿਰ ਤੇ ਸੇਵਾ ਜਲਦੀ ਸਫਲ ਹੁੰਦੀ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕਈ ਵਾਰ ਤੁਹਾਡੀ ਵੀਡੀਓ ਨਹੀਂ ਆਉਂਦੀ, ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਸੋ ਦੇਖੋ, ਜਦੋਂ ਵੀ ਸਾਨੂੰ ਕੰਮ ਕੋਈ ਜ਼ਰੂਰੀ ਹੁੰਦਾ ਆ, ਇਸ ਕਰਕੇ ਸਾਡੇ ਕੋਲੋਂ ਵੀਡੀਓ ਨਹੀਂ ਬਣਾ ਹੁੰਦੀ, ਸੋ ਮਾਫੀ ਚਾਹੁੰਦੇ ਇਹਦੇ ਲਈ। ਸੋ ਬਾਕੀ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਬਾਕੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਜ਼ਰੂਰ ਅਪਲੋਡ ਕਰ ਦਿੱਤੀ ਜਾਵੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਆ ਕਿ ਦੀਦੀ ਜੀ ਪੀਰਾਂ ਨੂੰ ਮੰਨਣ ਵਾਲੇ ਆਂਡਾ ਮੀਟ ਖਾ ਸਕਦੇ ਹੈ। ਸੋ ਆਪਾਂ ਅੱਜ ਇਹਦੇ ਤੇ ਹੀ ਵੀਡੀਓ ਬਣਾਈ ਹੈ ਤੇ ਸਾਰਿਆਂ ਨੂੰ ਇਸ ਸਵਾਲ ਦਾ ਜਵਾਬ ਹੀ ਦੇਵਾਂਗੇ। ਸੋ ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਕਰਨਾ ਜੀ।
ਸੋ ਹੁਣ ਦੇਖੋ, ਆਪਾਂ ਗੱਲ ਕਰੀਦੀ ਕਿ ਅਸੀਂ ਆਂਡਾ ਮੀਟ ਪੀਰਾਂ ਨੂੰ ਮੰਨਦੇ ਹਾਂ, ਖਾ ਸਕਦੇ ਹਾਂ। ਸੋ ਵੈਸੇ ਆਪਾਂ ਸਾਰਿਆਂ ਲਈ ਹੀ ਦੱਸ ਦਈਏ ਕਿ ਆਂਡਾ ਮੀਟ ਖਾਣਾ ਜ਼ਰੂਰੀ ਹੈ ਜਾਂ ਨਹੀਂ। ਸੋ ਇੱਥੇ ਅਸੀਂ ਤੁਹਾਨੂੰ ਇੱਕ ਗੱਲ ਪੁੱਛਾਂਗੇ ਕਿ ਤੁਸੀਂ ਆਪ ਸੋਚੋ, ਦੱਸੋ ਸਾਨੂੰ ਕਮੈਂਟਾਂ ਰਾਹੀਂ ਦੱਸਣਾ ਕਿ ਆਪਾਂ ਇਸੇ ਲਈ ਬਣੇ ਹੋਏ ਹਾਂ ਜਾਂ ਨਹੀਂ। ਹੁਣ ਦੇਖੋ, ਜਾਨਵਰ ਆ, ਉਹ ਸ਼ਿਕਾਰ ਕਰਦੇ ਆ, ਸ਼ਿਕਾਰ ਕਰਕੇ ਉਹ ਮਾਸ ਖਾਂਦੇ ਆ, ਅਤੇ ਆਪਾਂ ਉਹਨਾਂ ਦੇ ਦੇਖੋ ਏਡੇ ਏਡੇ ਨਾਖੂਨ ਦੰਦ ਹੁੰਦੇ ਆ ਜਿਹਦੇ ਨਾਲ ਉਹ ਸ਼ਿਕਾਰ ਕਰਦੇ ਆ ਅਤੇ ਮਾਸ ਖਾਂਦੇ ਆ। ਅਤੇ ਹੁਣ ਜੇਕਰ ਆਪਾਂ ਇਨਸਾਨ ਵੱਲ ਦੇਖੀਏ ਕਿ ਇਨਸਾਨ ਨੂੰ ਪਰਮਾਤਮਾ ਨੇ ਉਹ ਨਾਖੂਨ ਬਖਸ਼ੇ ਹੈ, ਉਹ ਦੰਦ ਉਹੋ ਜਿਹੇ ਬਖਸ਼ੇ ਹੈ ਕਿ ਜਿਹਦੇ ਨਾਲ ਤੁਸੀਂ ਸ਼ਿਕਾਰ ਕਰੋ ਅਤੇ ਖਾ ਸਕੋ। ਸੋ ਪਰਮਾਤਮਾ ਨੇ ਇਨਸਾਨ ਨੂੰ ਤਾਂ ਇਹੋ ਜਿਹਾ ਕਦੇ ਵੀ ਨਹੀਂ ਬਣਾਇਆ ਕਿ ਤੁਸੀਂ ਜੀਵ ਹੱਤਿਆ ਕਰਕੇ ਮਾਸ ਖਾ ਸਕਦੇ ਆ। ਸੋ ਮਾਸ ਉਹੀ ਖਾਂਦੇ ਆ ਜਿਨ੍ਹਾਂ ਨੂੰ ਹੱਕ ਹੈ, ਜਿਨ੍ਹਾਂ ਨੂੰ ਪਰਮਾਤਮਾ ਨੇ ਬਣਾਇਆ ਹੀ ਇਸੇ ਲਈ ਆ ਕਿ ਇਹ ਸ਼ਿਕਾਰ ਕਰ ਸਕਦੇ ਆ। ਆਪਾਂ ਇਨਸਾਨ ਆ, ਇਨਸਾਨ ਹੋ ਕੇ ਆਪਾਂ ਉਹੋ ਜਿਹੀਆਂ ਹਰਕਤਾਂ ਕਰਾਂਗੇ, ਜਾਨਵਰਾਂ ਵਾਲੀਆਂ ਕਰਾਂਗੇ, ਤਾਂ ਦੇਖੋ ਫਿਰ ਆਪਾਂ ਕਿੱਥੇ ਲੇਖਾ ਦੇਣਾ, ਕਿੱਥੇ ਹਿਸਾਬ ਦੇਣਾ ਹੈ। ਸੋ ਇਸ ਕਰਕੇ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਆਪਾਂ ਇਹ ਕਰਮ ਕਰਨ ਲਈ ਨਹੀਂ ਬਣੇ। ਜੇਕਰ ਕਰਮ ਕਰਨਾ ਹੈ ਤਾਂ ਚੰਗਾ ਕਰੋ ਜਿਹਦੇ ਨਾਲ ਆਪਾਂ ਜਾਨਵਰਾਂ ਦੀ ਜਾਨ ਬਚਾ ਸਕੀਏ। ਸੋ ਗਰਮੀਆਂ ਆ ਜਾਂਦੀਆਂ, ਸਰਦੀਆਂ ਆ ਜਾਂਦੀਆਂ, ਅਤੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਆਪਾਂ ਪੰਛੀਆਂ ਨੂੰ, ਜਾਨਵਰਾਂ ਨੂੰ ਭੋਜਨ ਪਾਈਏ, ਜਿਹਦੇ ਨਾਲ ਸੀਸਾਂ ਲੱਗਦੀਆਂ ਆ ਅਤੇ ਜ਼ਿੰਦਗੀ ਵਿੱਚੋਂ ਮੁਸ਼ਕਲਾਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਆ। ਸੋ ਹਮੇਸ਼ਾ ਇੱਦਾਂ ਦੇ ਕਰਮ ਕਰੋ, ਮਾੜੇ ਕਰਮ ਕਦੇ ਨਾ ਕਰੋ। ਅਤੇ ਇੱਥੇ ਹੁਣ ਆਪਾਂ ਇੱਕ ਕਈਆਂ ਦੇ ਕਮੈਂਟ ਵੀ ਆਉਣਗੇ ਕਿ ਕਈ ਥਾਈਂ ਤਾਂ ਜਿਹੜੇ ਸੇਵਾ ਕਰਦੇ ਪੀਰਾਂ ਦੀ ਜਾਂ ਮਸਤਾਂ ਦੀ, ਉੱਥੇ ਮੀਟ ਚੱਲਦਾ ਹੈ। ਸੋ ਇਹਦੇ ਬਾਰੇ ਵੀ ਆਪਾਂ ਗੱਲ ਇੱਥੇ ਕਰ ਦਿੰਦੇ ਹਾਂ। ਸੋ ਦੇਖੋ, ਕਹਿੰਦੇ ਕਿ 11ਵੀਂ ਵਾਲੀ ਸਰਕਾਰ ਦੀ ਜੇਕਰ ਗੱਲ ਕਰੀਏ ਤਾਂ ਕਹਿੰਦੇ ਉੱਥੇ ਮੀਟ ਚੱਲਦਾ ਹੈ। ਇੱਕ ਵਾਰ ਕਹਿੰਦੇ ਇੱਕ ਬੱਚਾ ਜੋ ਜਮਾਤ ਪੜ੍ਹਨ ਜਾਂਦਾ 11ਵੀਂ ਵਾਲੀ ਸਰਕਾਰ ਦੇ ਕੋਲ, ਜਦੋਂ ਉਸ ਬੱਚੇ ਦੀ ਮਾਂ ਉਸ ਜਮਾਤ ਵਿੱਚ ਪਹੁੰਚਦੀ ਆ, ਦੇਖਦੀ ਆ ਕਿ ਗੌਂਸ ਪਾਕ ਸਰਕਾਰ ਮੇਰੇ ਬੱਚੇ ਦਾ ਧਿਆਨ ਵੀ ਰੱਖਦੇ ਆ। ਜਦੋਂ ਜਾ ਕੇ ਇਹ ਦੇਖਣ ਲੱਗੀ ਤੇ ਉੱਥੇ ਸਰਕਾਰ ਗੌਂਸ ਪਾਕ ਜੀ ਆਪ ਤੇ ਕੁੱਕੜ ਦਾ ਮੀਟ ਖਾ ਕੇ ਹੱਡੀਆਂ ਜਿਹੜੀਆਂ ਇੱਕ ਥਾਲ ਦੇ ਵਿੱਚ ਰੱਖੀ ਜਾਂਦੇ ਆ, ਉੱਪਰ ਕੱਪੜਾ ਦੇਈ ਜਾਂਦੇ ਆ, ਅਤੇ ਦੂਸਰੇ ਪਾਸੇ ਉਹ ਬੱਚੇ ਨੂੰ ਸਿਰਫ ਜੌਂ ਖਾਣ ਨੂੰ ਦਿੱਤੇ ਜਾਂਦੇ ਆ। ਅਤੇ ਉਹ ਇਹ ਕੁਛ ਦੇਖ ਕੇ ਰਿਹਾ ਨਾ ਗਿਆ, ਜਦੋਂ ਕਿਹਾ ਕਿ ਸਰਕਾਰ ਗੌਂਸ ਪਾਕ ਜੀ, ਤੁਸੀਂ ਮੇਰੇ ਬੱਚੇ ਨੂੰ ਸਿਰਫ ਜੌਂ ਖਾਣ ਨੂੰ ਹੀ ਦਿੰਦੇ ਆ ਅਤੇ ਆਪ ਤੁਸੀਂ ਮੁਰਗਾ ਖਾਂਦੇ ਆ। ਅਤੇ ਉਸ ਸਮੇਂ ਫਿਰ ਸਰਕਾਰ ਗੌਂਸ ਪਾਕ ਜੀ ਨੇ ਕਿਹਾ ਕਿ ਅਸੀਂ ਕਿੱਥੇ ਖਾਂਦੇ ਹਾਂ? ਅਤੇ ਜਦੋਂ ਫਿਰ ਉਸ ਔਰਤ ਨੇ ਕਿਹਾ ਕਿ ਮੈਂ ਆਪ ਦੇਖਿਆ ਤੁਸੀਂ ਥਾਲ ਦੇ ਵਿੱਚ ਹੱਡੀਆਂ ਰੱਖੀਆਂ ਹੋਈਆਂ, ਅਤੇ ਜਦੋਂ ਉਹਨੇ ਉਸ ਥਾਲ ਦੇ ਉੱਤੋਂ ਉਸ ਰੁਮਾਲ ਨੂੰ ਹਟਾਇਆ ਤਾਂ ਦੇਖਿਆ ਕਿ ਕੁੱਕੜ ਜੀਂਦਾ ਹੋ ਕੇ ਉੱਥੋਂ ਨੱਠ ਗਿਆ। ਤਾਂ ਫਿਰ ਸਰਕਾਰ ਗੌਂਸ ਪਾਕ ਜੀ ਨੇ ਉਸ ਸਮੇਂ ਕਿਹਾ ਕਿ ਅਸੀਂ ਜੇ ਇਹ ਕਰਮ ਕਰਦੇ ਹਾਂ ਤੇ ਸਾਡੇ ਵਿੱਚ ਇੰਨੀ ਤਾਕਤ ਹੈ ਕਿ ਇਹ ਜੀਅ ਜਿਹੜਾ ਆ ਫਿਰ ਦੁਬਾਰਾ ਜੀਵਤ ਹੋ ਸਕਦਾ ਆ ਅਤੇ ਇਹ 84 ਦੇ ਗੇੜ 'ਚੋਂ, ਜੂਨੀ 'ਚੋਂ ਰਹਿਤ ਹੋ ਸਕਦਾ ਆ। ਪਰ ਇਹ ਬੱਚਾ ਹਜੇ ਉਸ ਮੁਕਾਮ 'ਤੇ ਨਹੀਂ ਪਹੁੰਚਿਆ ਕਿ ਇੰਨਾ ਕੁਛ ਕਰ ਸਕੇ, ਕਿਉਂਕਿ ਇਹਨਾਂ ਨੂੰ ਉੱਥੇ ਤੱਕ ਲਿਜਾਣ ਦੀ ਹਜੇ ਬਹੁਤ ਹੀ ਮਿਹਨਤ ਕਰਾਉਣੀ ਜ਼ਰੂਰੀ ਹੈ।
ਸੋ ਜੇਕਰ ਅਸੀਂ ਇਹ ਕਰਮ ਕਰਦੇ ਹਾਂ ਤੇ ਇੰਨਾ ਕੁ ਅਸੀਂ ਰੱਬ ਨੂੰ ਪਾ ਲਿਆ ਹੈ ਕਿ ਅਸੀਂ ਇਸ ਜੀਵ ਨੂੰ 84 ਦੇ ਗੇੜ ਚੋਂ ਕੱਢ ਸਕਦੇ ਹਾਂ, ਜੂਨਾਂ ਚੋਂ ਰਹਿਤ ਕਰ ਸਕਦੇ ਹਾਂ। ਸੋ ਇੱਥੇ ਆਪਾਂ ਇਹ ਸਮਝਣਾ ਹੈ, ਕਿਉਂਕਿ ਉਹ ਮਾਲਕ ਹੈ। ਜਿਹੜੇ ਇਨਸਾਨ ਕਹਿ ਦਿੰਦੇ ਆ ਕਿ ਉਹ ਪੀਰ ਫਕੀਰ ਖਾਂਦੇ ਸੀ, ਉੱਥੇ ਇਹ ਸੋਚਣਾ ਜ਼ਰੂਰੀ ਹੈ ਕਿ ਉਹਨਾਂ ਦੀ ਬੰਦਗੀ ਵੀ ਜ਼ਿਆਦਾ ਸੀ। ਉਹਨੇ ਸਿਰਫ ਔਰ ਸਿਰਫ ਪਰਮਾਤਮਾ ਨੂੰ ਟਾਈਮ ਦਿੱਤਾ, ਸਿਰਫ ਉਸ ਪਰਮਾਤਮਾ ਨੂੰ ਆਪਣਾ ਆਪ ਸੌਂਪਿਆ। ਅਤੇ ਆਪਾਂ ਦੁਨਿਆਵੀ ਹਿਸਾਬ ਨਾਲ ਚੱਲਦੇ ਹਾਂ, ਆਪਾਂ ਦੁਨੀਆਂਦਾਰੀ ਰਿਸ਼ਤੇਦਾਰ ਵੀ ਦੇਖਦੇ ਹਾਂ, ਫਿਰ ਉਨਾ ਕੁ ਟਾਈਮ ਹੀ ਕੱਢ ਪਾਉਂਦੇ, ਕਈ ਵਾਰ ਨਿਕਲਦਾ ਟਾਈਮ, ਕਈ ਵਾਰ ਨਹੀਂ ਨਿਕਲਦਾ। ਅਤੇ ਉਹਨਾਂ ਦੀ 24 ਘੰਟੇ ਲਗਨ ਜਿਹੜੀ ਉਸ ਸੱਚੇ ਮੁਰਸ਼ਿਦ ਦੇ ਨਾਲ ਜੁੜੀ ਹੁੰਦੀ ਸੀ, ਇਸ ਕਰਕੇ ਉਹ ਕੋਈ ਵੀ ਕਰਮ ਕਰ ਸਕਦੇ ਸੀ। ਪਰ ਆਪਣੇ ਵਿੱਚ ਇੰਨੀ ਪਾਵਰ, ਤਾਕਤ ਨਹੀਂ ਹੈ ਕਿ ਅਸੀਂ ਇਹ ਕਰਮ ਕਰ ਸਕੀਏ। ਸੋ ਇਸ ਕਰਕੇ ਇੱਥੇ ਇਹੀ ਕਵਾਂਗੇ ਕਿ ਤੁਸੀਂ ਇਹ ਕਰਮ ਕਦੇ ਨਾ ਕਰੋ। ਸੋ ਆਪਾਂ ਨੂੰ ਪਰਮਾਤਮਾ ਨੇ ਇੱਦਾਂ ਦੇ ਨਹੀਂ ਬਣਾਇਆ ਕਿ ਅਸੀਂ ਕਿਸੇ ਦੀ ਜੀਵ ਦੀ ਹੱਤਿਆ ਕਰੀਏ ਤਾਂ ਫਿਰ ਆਪਣਾ ਪੇਟ ਭਰੀਏ। ਸੋ ਇਹੋ ਜਿਹਾ ਕਰਮ ਨਾ ਹੀ ਕਰੋ, ਤਾਂ ਹੀ ਜ਼ਿੰਦਗੀ ਵਿੱਚ ਸੁਧਾਰ ਆ ਸਕਦਾ ਆ। ਸੋ ਚੰਗੇ ਕਰਮ ਕਰਨੇ ਆ। ਜੇਕਰ ਸੇਵਾ ਕਰਦੇ ਹਾਂ ਤੇ ਆਪਾਂ ਨੂੰ ਇੱਥੇ ਖਿਆਲ ਰੱਖਣ ਦੀ ਜ਼ਰੂਰਤ ਹੈ ਕਿ ਕਿਸੇ ਜੀਵ ਦੀ ਸਾਡੀ ਵਜ੍ਹਾ ਨਾਲ ਜਾਨ ਜੋ ਜਾਂਦੀ ਹੈ ਉਹ ਬਚ ਜਾਵੇ। ਸੋ ਕਦੇ ਵੀ ਪੀਰਾਂ ਫਕੀਰਾਂ ਦੀ ਨਕਲ ਕਰਨ ਦੀ ਕੋਸ਼ਿਸ਼ ਨਾ ਕਰੋ, ਕਦੇ ਵੀ ਰੀਸ ਨਾ ਕਰੋ ਕਿ ਉਹ ਮਾਲਕ ਇਹ ਕਰਦੇ ਸੀ ਤੇ ਅਸੀਂ ਵੀ ਇਹ ਕਰ ਪਾਵਾਂਗੇ। ਜੇਕਰ ਉਹ ਸਭ ਕੁਝ ਤੁਸੀਂ ਵੀ ਕਰਨਾ ਚਾਹੁੰਦੇ ਹੋ ਤਾਂ ਫਿਰ ਉਹਨਾਂ ਵਰਗੇ ਬਣ ਕੇ ਦਿਖਾਓ, ਫਿਰ ਤੁਸੀਂ ਇਹ ਕਰਮ ਕਰੋ। ਸੋ ਬਾਕੀ ਇਹੀ ਬੇਨਤੀ ਕਰਦੇ ਹਾਂ ਕਿ ਹਮੇਸ਼ਾ ਮਾੜੇ ਕਰਮਾਂ ਤੋਂ ਬਚੋ ਜਿੰਨਾ ਹੋ ਸਕਦਾ। ਜਿੰਨਾ ਤੁਸੀਂ ਮਾੜੇ ਕਰਮਾਂ ਤੋਂ ਬਚੋਗੇ ਤੇ ਤੁਹਾਡੀ ਆਉਣ ਵਾਲੀ ਪੀੜ੍ਹੀ, ਤੁਹਾਡੇ ਜੋ ਬੱਚੇ ਹੈ, ਪਰਿਵਾਰ ਹੈ, ਉਹ ਸਾਰਾ ਸੁੱਖ ਦੇ ਨਾਲ ਆਪਣਾ ਜੀਵਨ ਬਿਤਾ ਸਕਦਾ ਹੈ। ਸੋ ਜੇਕਰ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਚੰਗੇ ਕਰਮ ਕਰਨ ਦੀ ਜ਼ਰੂਰਤ ਹੈ, ਨਾਮ ਸਿਮਰਨ ਦੀ ਜ਼ਰੂਰਤ ਹੈ, ਸੇਵਾ ਕਰੋ। ਸੇਵਾ ਦੇ ਨਾਲ ਹੀ ਆਪਣਾ ਜੀਵਨ ਜਿਹੜਾ ਇਹ ਸਫਲ ਕੀਤਾ ਜਾ ਸਕਦਾ ਹੈ ਜੀ।